ਮੈਂ ਬੜਾ ਹੈਰਾਨ ਹੈ ਕਿ ਸਾਬਕਾ DGP ਚਟੋਪਾਧਿਆਏ ਨੇ ਇੱਕ ਬਿਆਨ ਦਿੱਤਾ ਹੈ ਕਿ BikramSinghMajithia ਦਾ ਜਿਹੜਾ ਸੌ ਪਰਸੈਂਟ ਨਸ਼ਾ ਤਸਕਰਾਂ ਨਾਲ ਸੰਬੰਧ ਸੀ, ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਕਿ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ। ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ, ਤਸਕਰਾਂ ਨਾਲ ਸੰਬੰਧ ਸੀ। ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਕਿ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ। ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ, ਤਸਕਰਾਂ ਨਾਲ ਸੰਬੰਧ ਸੀ। ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਕਿ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ। ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ, ਤਸਕਰਾਂ ਨਾਲ ਸੰਬੰਧ ਸੀ। ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਕਿ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ। ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ, ਤਸਕਰਾਂ ਨਾਲ ਸੰਬੰਧ ਸੀ। ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਕਿ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ। ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ, ਤਸਕਰਾਂ ਨਾਲ ਸੰਬੰਧ ਸੀ। ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਕਿ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ। ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ, ਤਸਕਰਾਂ ਨਾਲ ਸੰਬੰਧ ਸੀ। ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਕਿ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ। ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ, ਤਸਕਰਾਂ ਨਾਲ ਸੰਬੰਧ ਸੀ।
ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਤੇ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ। ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ, ਤਸਕਰਾਂ ਨਾਲ ਸੰਬੰਧ ਸੀ। ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਤੇ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ। ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ, ਤਸਕਰਾਂ ਨਾਲ ਸੰਬੰਧ ਸੀ। ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਤੇ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ। ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ, ਤਸਕਰਾਂ ਨਾਲ ਸੰਬੰਧ ਸੀ। ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਤੇ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ। ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ, ਤਸਕਰਾਂ ਨਾਲ ਸੰਬੰਧ ਸੀ। ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਤੇ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ। ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ, ਤਸਕਰਾਂ ਨਾਲ ਸੰਬੰਧ ਸੀ। ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਤੇ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ। ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ।